ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਮੈਂ ਹਾਂ ਗੁਰਪ੍ਰੀਤ ਸਿੰਘ ਚੌਹਾਨ। ਅੱਜ ਬੜਾ ਭਖਦਾ ਮਸਲਾ ਤੁਹਾਡੇ ਨਾਲ ਡਿਸਕਸ ਕਰਨਾ ਹੈ। ਸੋਸ਼ਲ ਮੀਡੀਆ ਤੇ ਤੁਸੀਂ ਨਿਊਜ਼ ਸਾਰਿਆਂ ਨੇ ਦੇਖ ਹੀ ਲਈ ਆ। ਮੈਨੂੰ ਨਹੀਂ ਲੱਗਦਾ ਕੋਈ ਬੰਦਾ ਰਹਿ ਗਿਆ ਹੋਊਗਾ ਜਿਹਨੇ ਇਹ ਨਿਊਜ਼ ਨਾ ਦੇਖੀ ਹੋਊ ਕਿ ਇੱਕ ਵਿਚਾਰਾ ਨੌਜਵਾਨ 2 ਕਿੱਲਿਆਂ ਦਾ ਮਾਲਕ ਕਨੇਡਾ ਜਾਣ ਦੇ ਚੱਕਰ 'ਚ ਆਪਦਾ ਸਾਰਾ ਕੁਝ ਗਵਾ ਲੈਂਦਾ। ਹੁਣ ਸਟੋਰੀ ਕੀ ਸੀ ਵਿਚਾਰੇ ਦੀ? ਸਟੋਰੀ ਇਹ ਸੀ ਵੀ ਕਨੇਡਾ ਜਾਣਾ ਚਾਹੁੰਦਾ ਸੀਗਾ, ਜਿਵੇਂ ਦੂਜਿਆਂ ਤੇ ਭੂਤ ਸਵਾਰ ਹੁੰਦਾ ਉਵੇਂ ਉਹਦੇ ਤੇ ਸਵਾਰ ਸੀਗਾ ਵੀ ਮੈਂ ਕਨੇਡਾ ਜਾਣਾ। ਉਹਦੀ ਮਾਸੀ, ਸਕੀ ਮਾਸੀ ਉਹਨੂੰ ਦੱਸ ਪਾ ਦਿੰਦੀ ਆ ਵੀ ਫਲਾਨੇ ਪਿੰਡ ਕੁੜੀ ਆ, ਗਰੀਬ ਘਰ ਦੀ ਕੁੜੀ ਆ, ਉਹਨੇ ਆਈਲੈਟਸ ਕੀਤਾ ਵਾ ਤੇ ਤੂੰ ਉਹ 'ਤੇ ਖਰਚਾ ਕਰ ਦੇ ਤੇ ਤੂੰ ਵੀ ਕਨੇਡਾ ਪਹੁੰਚ ਜਾਏਗਾ, ਉਹ ਵੀ ਕਨੇਡਾ ਪਹੁੰਚ ਜੂਗਾ। ਵਿਚਾਰੇ ਕੋਲੇ 2 ਕਿੱਲੇ ਜ਼ਮੀਨ ਦੇ ਸੀਗੇ, ਛੋਟਾ ਜ਼ਿਮੀਂਦਾਰ ਸੀ, ਲੁਧਿਆਣੇ ਜ਼ਿਲ੍ਹੇ ਦੀ ਗੱਲ ਆ, ਤੁਸੀਂ ਸਾਰਿਆਂ ਨੇ ਨਿਊਜ਼ ਦੇਖੀ ਆ। ਮੈਂ ਗੱਲ ਦਾ ਨਿਚੋੜ ਕੱਢਣਾ ਚਾਹੁੰਦਾ, ਪਹਿਲਾਂ ਥੋੜ੍ਹੀ ਤੁਹਾਨੂੰ ਬੈਕਗਰਾਉਂਡ ਦੱਸ ਦਿਆਂ ਸਟੋਰੀ ਦੀ। ਵਿਚਾਰੇ ਨੇ ਆਪਦੀ ਸਾਰੀ ਪੂੰਜੀ ਲਾ ਕੇ 28 ਲੱਖ ਰੁਪਈਆ 2015 ਦੇ ਵਿੱਚ ਉਸ ਕੁੜੀ ਨਾਲ ਵਿਆਹ ਹੋ ਜਾਂਦਾ, ਸਾਰਾ ਖਰਚਾ ਕਰਕੇ ਲੈਪਟਾਪ ਦਵਾ, ਫੀਸਾਂ ਭਰ, ਕਿਹੜੀ ਆ ਚੀਜ਼ ਜਿਹੜੀ ਬੰਦੇ ਨੇ ਨਹੀਂ ਦਵਾਈ, ਤੇ ਕੁੜੀ ਨੂੰ ਕਨੇਡਾ ਭੇਜ ਦਿੰਦਾ। ਅੱਗੋਂ ਕੁੜੀ ਦੇ ਵਿੱਚ ਮਨ ਦੇ ਵਿੱਚ ਪਹਿਲਾਂ ਹੀ ਬੇਈਮਾਨੀ ਹੁੰਦੀ ਆ ਤੇ ਉਹ ਕਨੇਡਾ ਜਾਂਦੀ ਆ, ਕਿਤੇ ਵੀ ਸ਼ੋਅ ਨਹੀਂ ਕਰਦੀ ਵੀ ਮੈਂ ਮੈਰਿਡ ਆ, ਅਨਮੈਰਿਡ ਸ਼ੋਅ ਕਰਕੇ ਆਪਦਾ ਵਰਕ ਪਰਮਿਟ ਵਗੈਰਾ, ਆਪਦੇ ਜਿਹੜੇ ਐਜੂਕੇਸ਼ਨ ਇੰਸਟੀਚਿਊਟ ਦੇ ਵਿੱਚ ਜਿੱਥੇ ਵੀ ਫਾਰਮ ਭਰਦੇ ਸੀ, ਜੋ ਵੀ ਹੁੰਦਾ ਸੀਗਾ, ਉਹਨੇ ਸਿੰਗਲ ਸ਼ੋਅ ਕੀਤਾ ਤੇ ਸਾਲ ਬਾਅਦ ਉਹਦੇ ਨਾਲ ਕੰਟੈਕਟ ਕਰਨੋਂ ਛੱਡ ਦਿੰਦੀ ਆ। ਤੇ ਉਸ ਤੋਂ ਬਾਅਦ ਉਹਨੇ ਕੁੜੀ ਨੇ ਕੀ ਕੀਤਾ, ਉਹਨੂੰ ਸੱਦਣ ਦੀ ਬਜਾਏ ਆਪਦੀ ਸਕੀ ਮਾਂ ਨੂੰ ਤੇ ਆਪਦੇ ਭਰਾ ਨੂੰ ਵਿਜ਼ਟਰ ਵੀਜ਼ੇ ਤੇ ਬੁਲਾ ਲਿਆ। ਉਹ ਵਿਚਾਰਾ ਦਰ ਦਰ ਠੋਕਰਾਂ ਖਾਂਦਾ ਰਿਹਾ, ਜਿਹੜਾ ਕੁਝ ਸੀਗਾ ਪੂੰਜੀ ਸਾਰੀ ਕਨੇਡਾ ਦੇ ਚੱਕਰ 'ਚ ਗਵਾ ਲਈ। ਕੁੜੀ ਨੇ ਕੰਟੈਕਟ ਛੱਡਤਾ, ਹੁਣ ਬੰਦਾ ਜਾਵੇ ਕਿੱਥੋਂ? ਪੁਲਿਸ ਕੋਲੇ ਜਾਂਦਾ, 2-3 ਸਾਲ 4 ਸਾਲ ਪੁਲਿਸ ਦੇ ਚੱਕਰ ਕੱਟਦਾ ਹੈਗਾ, ਠੀਕ ਹੈ। ਜਦੋਂ ਨੂੰ ਕੁੜੀ ਨੂੰ ਪਤਾ ਲੱਗਦਾ ਸੀ ਪੁਲਿਸ ਕੋਲੇ ਚਲਾ ਗਿਆ, ਉਦੋਂ ਨੂੰ ਉਹ ਕਹਿੰਦੀ ਸੀ ਮੈਂ ਤੇਰਾ ਵੀਜ਼ਾ ਲਵਾ ਦਿੰਨੀ ਆ। 2-3 ਵਾਰੀ ਵੀਜ਼ਾ ਟਰਾਈ ਕੀਤਾ, ਵੀਜ਼ਾ ਨਹੀਂ ਲੱਗਿਆ ਵਿਚਾਰੇ ਦਾ। ਅਲਟੀਮੇਟਲੀ ਕੀ ਹੋਇਆ, ਬੰਦੇ ਨੇ 2023 ਦੇ ਵਿੱਚ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਕੁੜੀ ਤੇ ਪਰਚਾ ਦਰਜ ਕਰ ਦਿੰਦੀ ਆ। ਤੇ ਕੁੜੀ ਨੂੰ ਇਹ ਸੀਗਾ ਵੀ ਚੱਲ ਆਪਾਂ ਨੂੰ ਕੀ ਪਰਵਾਹ ਹਨਾ, ਵੀ ਮੈਂ ਕਿਹੜਾ ਹੁਣ ਇੰਡੀਆ ਜਾਣਾ। ਇਹ ਦੇਖ ਲਓ ਵੀ 2015 ਦੇ ਵਿੱਚ ਕੁੜੀ ਉਸ ਮੁੰਡੇ ਨਾਲੋਂ 1 ਮਹੀਨਾ ਰਹਿ ਕੇ ਅਲੱਗ ਹੁੰਦੀ ਆ ਤੇ ਉਸ ਤੋਂ ਬਾਅਦ 24 ਤੱਕ ਇੰਡੀਆ ਹੀ ਨਹੀਂ ਆਉਂਦੀ ਗੀ, ਨਾ ਉਹ ਬੰਦੇ ਨਾਲ ਕੰਟੈਕਟ ਕਰਦੀ ਆ, ਨਾ ਉਹਦੇ ਘਰਦਿਆਂ ਨਾਲ ਕੰਟੈਕਟ ਹੁੰਦਾ, ਉਲਟਾ ਆਪਦੇ ਮਾਂ ਤੇ ਭਰਾ ਨੂੰ ਉੱਥੇ ਕਨੇਡਾ ਸੱਦ ਲੈਂਦੀ ਆ। ਤੇ ਇਨ ਬਿਟਵੀਨ ਵਿਚਾਰਾ ਠੋਕਰਾਂ ਠੂਕਰਾਂ ਖਾਂਦਾ ਰਿਹਾ, ਪੁਲਿਸ ਕੋਲੇ ਜਾਂਦਾ ਰਿਹਾ। ਤੇ ਮੈਂ ਕਹਿੰਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ ਵੀ ਅਖੀਰੀ ਪੰਜਾਬ ਪੁਲਿਸ ਨੇ ਬੇਨਤੀ ਸੁਣੀ ਉਹਦੀ ਤੇ ਕੁੜੀ ਤੇ ਪਰਚਾ ਦਰਜ ਕੀਤਾ।
ਤੇ ਹੁਣ ਕਹਿਣ ਦਾ ਮਤਲਬ ਇਹ ਹੈ ਵੀ ਬੰਦੇ ਨੇ 8 ਸਾਲ ਆਪਦੀ ਜ਼ਿੰਦਗੀ ਦੇ, ਕੀਮਤੀ ਜ਼ਿੰਦਗੀ ਦੇ 8 ਸਾਲ ਖਰਾਬ ਕਰ ਲਏ ਸਿਰਫ ਕਨੇਡਾ ਜਾਣ ਦੇ ਚਾਅ 'ਚ। ਤੇ ਇਹ ਹੀ ਨਹੀਂ, ਸਭ ਨੂੰ ਇਦੂੰ ਵੱਡਾ ਖਮਿਆਜਾ ਉਹਨੂੰ ਇਹ ਭੁਗਤਣਾ ਪਿਆ ਕਿ ਜਿਹੜੀ ਉਹਦੇ ਕੋਲੇ ਵਿਚਾਰੇ ਕੋਲੇ 2 ਕਿੱਲੇ ਜ਼ਮੀਨ ਸੀ, ਉਹ ਵੀ ਸਾਰੀ ਵਿਕ ਗਈ ਤੇ ਹੁਣ ਉਲਟਾ ਕਰਜ਼ਾ ਚੜ੍ਹ ਗਿਆ ਉਹਦੇ ਤੇ ਆੜ੍ਹਤੀਆਂ ਦਾ, ਕਿਉਂਕਿ ਉਹਨੇ ਪੈਸੇ ਵਿਚਾਰੇ ਨੇ ਜਿੰਨਾ ਕੁ ਸੀਗਾ ਉਹਨੇ ਹੈਸੀਅਤ ਤੋਂ ਵੱਧ ਖਰਚਾ ਕਰਤਾ। ਹੁਣ 2 ਕਿੱਲਿਆਂ ਦਾ ਜ਼ਿਮੀਂਦਾਰ 28 ਜਾਂ 30 ਲੱਖ ਰੁਪਈਆ ਲਾਉਂਦਾ ਤਾਂ 2 ਕਿੱਲਿਆਂ ਚੋਂ ਆਮਦਨ ਕਿੰਨੀ ਕੁ ਹੁੰਦੀ ਆ, ਤੁਸੀਂ ਆਪ ਹੀ ਸਮਝ ਲਓ ਵੀ ਲੱਖ ਰੁਪਈਏ ਜਾਂ 1.5 ਲੱਖ ਰੁਪਈਆ ਆਮਦਨ ਆ ਸਾਲ ਦੀ 2 ਕਿੱਲਿਆਂ ਚੋਂ। ਤੇ ਵਿਚਾਰੇ ਨੇ 28-30 ਲੱਖ ਰੁਪਈਆ ਕਨੇਡਾ ਦੇ ਜਾਣ ਦੇ ਚੱਕਰ ਦੇ ਵਿੱਚ ਵੀ ਆਪਦੀ ਜ਼ਿੰਦਗੀ ਵੀ ਗਵਾ ਲਈ, ਠੀਕ ਹੈ, ਤੇ ਸਾਰੀ ਪੂੰਜੀ ਵੀ ਚਲੀ ਗਈ ਤੇ ਜਿਹੜੇ ਉਹਨੇ ਧੱਕੇ ਖਾਧੇ ਕੋਰਟ ਕਚਹਿਰੀਆਂ 'ਚੋਂ ਵੱਖਰੇ। ਵੀ ਹੁਣ 2024 'ਚ ਜਦੋਂ ਕੁੜੀ ਆਈ ਤੇ LOC ਜਾਰੀ ਹੋਇਆ ਸੀ ਉਹਦੇ ਨਾਂ ਤੇ, ਤੇ ਏਅਰਪੋਰਟ ਅਥਾਰਟੀ ਨੇ ਉਹਨੂੰ ਅਰੈਸਟ ਕਰ ਲਿਆ। ਵੀ ਗੱਲ ਅਰੈਸਟ ਕਰਨ ਨਾਲ ਵੀ ਸਮੱਸਿਆ ਹੱਲ ਨਹੀਂ ਹੁੰਦੀ, ਜਿਹੜਾ ਸਮਾਂ ਉਹਦਾ ਲੰਘ ਗਿਆ ਵਿਚਾਰੇ ਦਾ ਧੱਕੇ ਖਾਂਦੇ ਦਾ, ਠੀਕ ਹੈ, 8 ਸਾਲ ਹੋ ਪਿੱਛੇ ਤਾਂ ਜਾ ਨਹੀਂ ਸਕਦਾ ਗਾ। ਹੁਣ ਵੀ ਇਹਦੇ ਤੋਂ ਕੀ ਸੇਧ ਮਿਲਦੀ ਹੈ? ਇਹਦੇ ਤੋਂ ਇਹੀ ਸੇਧ ਮਿਲਦੀ ਆ ਵੀ ਯਾਰ ਕਨੇਡਾ ਜਾਣ ਦੇ ਚੱਕਰ 'ਚ ਤੁਸੀਂ ਆਪਦੀਆਂ ਜ਼ਮੀਨਾਂ ਨਾ ਗਵਾਓ, ਠੀਕ ਹੈ, ਲੋੜ ਤੋਂ ਵੱਧ ਅੱਡੀਆਂ ਚੱਕ ਕੇ ਫਾਹਾ ਨਾ ਲਓ, ਠੀਕ ਹੈ। ਜੇ ਤੁਹਾਡੇ ਤੋਂ ਤੁਸੀਂ ਕਨੇਡਾ ਜਾਣਾ ਚਾਹੁੰਦੇ ਆ ਤਾਂ ਤੁਸੀਂ, ਜੇ ਤੁਹਾਡੇ 'ਚ ਦਮ ਹੈਗਾ ਤਾਂ ਤੁਸੀਂ ਆਪਦੇ ਦਮ 'ਤੇ ਜਾਓ। ਜੇ ਤੁਸੀਂ ਨਹੀਂ ਟਲਦੇ ਤਾਂ ਜਾਣਾ ਹੀ ਚਾਹੁੰਦੇ ਆ ਤਾਂ ਜਦੋਂ ਆਪਾਂ ਕਿਸੇ ਦੇ ਮੋਢੇ 'ਤੇ ਰੱਖ ਕੇ ਚਲਾਉਂਦੇ ਆ ਤਾਂ ਹਮੇਸ਼ਾ ਉਹਦਾ ਖਮਿਆਜਾ ਆਪਾਂ ਨੂੰ ਭੁਗਤਣਾ ਪੈਂਦਾ। ਜਿਵੇਂ ਉਸ ਵਿਚਾਰੇ ਭਰਾ ਨੂੰ ਸਾਡੇ ਨੂੰ, ਜਿਹੜਾ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਹੈਗਾ, ਛੋਟਾ ਜ਼ਿਮੀਂਦਾਰ ਆ, ਉਹਨੂੰ ਭੋਗਣਾ ਪਿਆ, ਸਾਰਾ ਕੁਛ ਆਪਦਾ ਬੰਦੇ ਨੇ ਗਵਾ ਲਿਆ। ਤੇ ਇਸ ਕਰਕੇ ਇਹਨਾਂ ਇਹੋ ਜਿਹੀਆਂ ਘਟਨਾਵਾਂ ਤੋਂ ਆਪਾਂ ਨੂੰ ਸੇਧ ਮਿਲਦੀ ਆ ਕਿ ਆਪਾਂ ਨੂੰ ਬਹੁਤ ਸੋਚ ਸਮਝ ਕੇ ਇਹੋ ਜਿਹਾ ਕਦਮ ਚੱਕਣਾ ਚਾਹੀਦਾ, ਠੀਕ ਹੈ। ਇਹ ਨਹੀਂ ਵੀ ਕਨੇਡਾ ਦੇ ਚਾਅ ਦੇ ਵਿੱਚ ਜਾਣ ਦੇ ਵਿੱਚ ਬਸ ਸਾਨੂੰ ਆਲਾ ਦੁਆਲਾ ਹੀ ਨਾ ਪਤਾ ਲੱਗੇ ਵੀ ਮੇਰੀ ਇੰਨੀ ਹੈਸੀਅਤ ਹੈਗੀ ਆ ਜਾਂ ਨਹੀਂ ਹੈਗੀ ਜਾਂ ਕੀ ਗੱਲਬਾਤ ਆ। ਬਹੁਤ ਸੋਚਣ ਦੀ ਲੋੜ ਹੈ। ਇਹ ਇੱਕ ਘਟਨਾ ਨਹੀਂ, ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਹੈਗੀਆਂ ਜਿਨ੍ਹਾਂ ਦੇ ਵਿੱਚ ਕਬੂਤਰਬਾਜੀ, ਕਬੂਤਰਬਾਜੀ ਕਹਿ ਸਕਦੇ ਹਾਂ ਆਪਾਂ ਨੂੰ, ਵੀ ਕੁੜੀਆਂ ਜਾਂ ਮੁੰਡੇ ਠੱਗੀ ਮਾਰ ਕੇ ਬਾਹਰ ਚਲੇ ਗਏ ਤਾਂ ਉਹਨਾਂ ਦੇ ਜਿਹੜੇ ਘਰ ਵਾਲੇ ਜਾਂ ਘਰ ਵਾਲੀਆਂ ਇੱਥੇ ਰੁਲਦੀਆਂ ਰਹਿ ਗਈਆਂ। ਵੀ ਇਹ ਬਹੁਤ ਕੇਸ ਆ, ਬਹੁਤ ਕੁਝ ਹੋ ਰਿਹਾ, ਕਿਉਂਕਿ ਉੱਥੋਂ ਦਾ ਪੌਣ ਪਾਣੀ ਇਹੋ ਜਿਹਾ, ਜਦੋਂ ਬੰਦਾ ਕਨੇਡਾ ਪਹੁੰਚ ਜਾਂਦਾ, ਉੱਥੇ ਉਤਰ ਜਾਂਦਾ, ਲੈਂਡ ਕਰ ਜਾਂਦਾ, ਤਾਂ ਉਹਦੇ ਜਿਹੜੇ ਹਾਵ ਭਾਵ ਆ, ਉਹਦਾ ਰਹਿਣਾ ਸਹਿਣਾ, ਉਹਦਾ ਵਿਵਹਾਰ, ਸਾਰਾ ਕੁਝ ਹੀ ਚੇਂਜ ਹੋ ਜਾਂਦਾ।